Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਲੋਕਾਂ ਦੀ ਰੂਚੀ ਨੂੰ ਜਾਗਰਿਤ ਕਰੋ। ਸ਼ਾਇਦ ਹੀ ਕੋਈ ਵਿਅਕਤੀ ਹੋਵੇ ਜੋ ਥਿਓਡੋਰ ਰੂਜ਼ਵੈਲਟ ਨੂੰ ਮਿਲਣ ਤੋਂ ਬਾਅਦ ਉਹਨਾਂ ਦੇ ਗਿਆਨ ਦੇ ਅਪਾਰ ਭੰਡਾਰ ਤੋਂ ਅਚੰਭਿਤ ਨਾ ਹੁੰਦਾ ਹੋਵੇ। ਮਿਲਣ ਵਾਲਾ ਚਾਹੇ ਸਧਾਰਨ ਜਾਂ ਕਾਊਬੁਆਏ ਹੋਵੇ ਜਾਂ ਫਿਰ ਨਿਊਯਾਰਕ ਦਾ ਪ੍ਰਸਿੱਧ ਕੂਟਨੀਤਕ ਜਾਂ ਕੋਈ ਸਫਲ ਸਿਆਸਤਦਾਨ। ਰੂਜ਼ਵੈਲਟ ਨੂੰ ਭਲੀ ਭਾਂਤੀ ਪਤਾ ਸੀ ਕਿ ਕਿਸ ਨੂੰ ਕੀ ਅਤੇ ਕਿੰਨਾ ਕਹਿਣਾ ਹੈ, ਪਰ ਉਹ ਇਹ ਸਭ ਕਿਵੇਂ ਜਾਣ ਜਾਂਦੇ ਸਨ? ਜਵਾਬ ਸਾਫ਼ ਹੈ। ਜਦੋਂ ਵੀ ਰੂਜ਼ਵੈਲਟ ਨੂੰ ਕਿਸੇ ਨੇ ਮਿਲਣਾ ਹੁੰਦਾ ਸੀ ਤਾਂ ਉਹ ਇੱਕ ਰਾਤ ਪਹਿਲਾਂ ਉਸ ਵਿਸ਼ੇ ਬਾਰੇ ਅਧਿਐਨ ਕਰਕੇ ਮਿਲਣ ਵਾਲੇ ਦੀ ਰੁਚੀ ਬਾਰੇ ਜਾਣ ਲੈਂਦੇ ਸਨ। ਪਰ ਰੂਜ਼ਵੈਲਟ ਅਜਿਹਾ ਕਿਉਂ ਕਰਦੇ ਸਨ? ਉਹ ਇਸ ਲਈ ਕਿ ਉਹ ਜਾਣਦੇ ਸਨ ਕਿ ਕਿਸੇ ਵੀ ਆਦਮੀ ਦੇ ਦਿਲ ਤੱਕ ਪਹੁੰਚਣ ਲਈ ਪਹਿਲਾਂ ਉਸ ਦੇ ਮਨਪਸੰਦ ਵਿਸ਼ਿਆਂ 'ਤੇ ਗੱਲ ਕਰਨਾ ਜ਼ਰੂਰੀ ਹੁੰਦਾ ਹੈ। ਯੇਲ ਵਿੱਚ ਅੰਗਰੇਜ਼ੀ ਸਾਹਿਤ ਦੇ ਪ੍ਰੋਫੈਸਰ ਅਤੇ ਪ੍ਰਸਿੱਧ ਨਿਬੰਧਕਾਰ ਪ੍ਰੋਫੈਸਰ ਵਿਲੀਅਮ ਲਿਆਨ ਫੈਲਪਸ ਨੇ ਇਹ ਸਬਕ ਬਹੁਤ ਛੋਟੀ ਉਮਰ ਵਿੱਚ ਹੀ ਸਿੱਖ ਲਿਆ ਸੀ। ਆਪਣੇ ਇੱਕ ਨਿਬੰਧ ਹਿਊਮਨ ਨੇਚਰ ਵਿੱਚ ਫੈਲਪਸ ਨੇ ਲਿਖਿਆ ਹੈ, ਜਦੋਂ ਮੈਂ ਅੱਠ ਨੌਂ ਸਾਲਾਂ ਦਾ ਸੀ ਤਾਂ ਮੈਂ ਆਪਣੀ ਚਾਚੀ ਲੀਵੀ ਲਿੰਸਲੇ ਦੇ ਘਰ ਸਟੈਂਟਫੋਰਡ ਵਿੱਚ ਛੁੱਟੀਆਂ ਮਨਾਉਣ ਗਿਆ ਸੀ। ਇੱਕ ਸ਼ਾਮ ਇੱਕ ਚਾਲੀ ਪੰਤਾਲੀ ਸਾਲ ਦਾ ਵਿਅਕਤੀ ਮੇਰੀ ਚਾਚੀ ਨੂੰ ਮਿਲਣ ਆਇਆ ਅਤੇ ਉਹਨਾਂ ਨਾਲ ਥੋੜ੍ਹੀ ਦੇਰ ਗੱਲਾਂ ਕਰਨ ਤੋਂ ਬਾਅਦ ਉਹ ਮੇਰੇ ਵੱਲ ਬੜੇ ਧਿਆਨ ਨਾਲ ਵੇਖਣ ਲੱਗਿਆ। ਉਸ ਵੇਲੇ ਕਿਸ਼ਤੀਆਂ ਬਾਰੇ ਮੈਂ ਬਹੁਤ ਜਗਿਆਸੂ ਸੀ ਅਤੇ ਉਸ ਮਿਲਣ ਵਾਲੇ ਨੇ ਚੰਗੇ ਢੰਗ ਨਾਲ ਇਸ ਵਿਸ਼ੇ ਬਾਰੇ ਚਰਚਾ ਕੀਤੀ ਤਾਂ ਮੈਨੂੰ ਬਹੁਤ ਮਜ਼ਾ ਆਇਆ। ਉਸ ਦੇ ਚਲੇ ਜਾਣ ਤੋਂ ਬਾਅਦ ਮੈਂ ਉਸ ਵਿਅਕਤੀ ਦੀ ਬਹੁਤ ਪ੍ਰਸ਼ੰਸਾ ਕੀਤੀ ਤਾਂ ਮੇਰੀ ਚਾਚੀ ਨੇ ਦੱਸਿਆ ਕਿ ਉਹ ਨਿਊਯਾਰਕ ਦਾ ਵਕੀਲ ਸੀ ਅਤੇ ਕਿਸ਼ਤੀਆਂ ਵਿੱਚ ਉਸ ਨੂੰ ਬਿਲਕੁਲ ਵੀ ਦਿਲਚਸਪੀ ਨਹੀਂ ਸੀ, ਪਰ ਉਸ ਨੇ ਮੇਰੇ ਨਾਲ ਕਿਸ਼ਤੀਆਂ ਬਾਰੇ ਚਰਚਾ ਕਿਉਂ ਕੀਤੀ? ਚਾਚੀ ਬੋਲੀ, ਕਿਉਂਕਿ ਉਹ ਇਨਸਾਨ ਬਹੁਤ ਸੱਭਿਅਕ ਅਤੇ ਹੁਸ਼ਿਆਰ ਸੀ। ਉਸ ਨੂੰ ਪਤਾ ਸੀ ਕਿ ਤੁਹਾਡੀ ਕਿਸ਼ਤੀਆਂ ਵਿੱਚ ਬਹੁਤ ਰੁਚੀ ਹੈ, ਇਸੇ ਲਈ ਉਸ ਨੇ ਤੁਹਾਡੀ ਰੁਚੀ ਦਾ ਧਿਆਨ ਰੱਖਦੇ ਹੋਏ ਇਸ ਬਾਰੇ ਗੱਲਾਂ ਕੀਤੀਆਂ ਸਨ। ਉਸ ਨੇ ਤਾਂ ਤੁਹਾਡੇ ਲਈ ਆਪਣੇ ਆਪ ਨੂੰ ਰੌਚਕ ਬਣਾਇਆ ਸੀ, ਇਸੇ ਲਈ ਤੁਹਾਨੂੰ ਉਹ ਆਦਮੀ ਇੰਨਾ ਚੰਗਾ ਲੱਗਿਆ ਸੀ। ਵਿਲੀਅਮ ਲਿਆਨ ਫੇਲਪਸ ਅੱਗੇ ਕਹਿੰਦੇ ਹਨ, ਮੈਂ ਆਪਣੀ ਰੁਚੀ ਵਾਲੀ ਉਹ ਗੱਲ ਕਦੇ ਨਹੀਂ ਭੁੱਲਿਆ। ਇਸ ਅਧਿਆਇ ਨੂੰ ਲਿਖਦੇ ਸਮੇਂ ਮੇਰੇ ਸਾਹਮਣੇ ਐਡਵਰਡ ਐਲ ਕੈਲਫ ਦੀ ਇੱਕ ਚਿੱਠੀ ਰੱਖੀ ਹੋਈ ਹੈ।
ਜਿਸ ਵਿੱਚ ਉਹਨਾਂ ਨੇ ਲਿਖਿਆ ਹੈ, ਇੱਕ ਵਾਰ ਮੈਨੂੰ ਮਦਦ ਦੀ ਜ਼ਰੂਰਤ ਸੀ। ਇੱਕ ਵਿਸ਼ਾਲ ਸਕਾਊਟ ਜੰਬੂਰੀ ਯੂਰਪ ਜਾਣ ਵਾਲੀ ਸੀ ਅਤੇ ਮੈਂ ਚਾਹੁੰਦਾ ਸੀ ਕਿ ਅਮਰੀਕਾ ਦੇ ਇੱਕ ਵੱਡੇ ਕਾਰਪੋਰੇਸ਼ਨ ਦੇ ਪ੍ਰੈਜ਼ੀਡੈਂਟ ਮੇਰੇ ਇੱਕ ਬੱਚੇ ਨੂੰ ਯਾਤਰਾ ਤੇ ਭੇਜਣ ਦਾ ਖਰਚਾ ਦੇ ਦੇਣ। ਇਸ ਨੂੰ ਤੁਸੀਂ ਸੁਭਾਗ ਕਹਿ ਲਵੋ ਕਿ ਉਹਨਾਂ ਨੂੰ ਮਿਲਣ ਜਾਣ ਤੋਂ ਠੀਕ ਪਹਿਲਾਂ ਮੈਂ ਸੁਣਿਆ ਸੀ ਕਿ ਉਹਨਾਂ ਨੇ ਇੱਕ ਦਸ ਲੱਖ ਡਾਲਰ ਦਾ ਚੈੱਕ ਕੱਟਿਆ ਸੀ, ਜੋ ਕੈਂਸਲ ਹੋ ਜਾਣ ਤੋਂ ਬਾਅਦ ਉਹਨਾਂ ਨੇ ਸ਼ੀਸ਼ੇ ਵਿੱਚ ਜੜਾ ਕੇ ਰੱਖ ਲਿਆ ਸੀ। ਦਫ਼ਤਰ ਵਿੱਚ ਪ੍ਰਵੇਸ਼ ਕਰਦੇ ਹੀ ਮੈਂ ਸਭ ਤੋਂ ਪਹਿਲਾਂ ਉਹਨਾਂ ਤੋਂ ਦਸ ਲੱਖ ਡਾਲਰ ਦੇ ਚੈੱਕ ਬਾਰੇ ਪੁੱਛਿਆ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਅੱਜ ਤੱਕ ਇੰਨੀ ਵੱਡੀ ਰਕਮ ਦਾ ਚੈੱਕ ਕੱਟਦੇ ਹੋਏ ਕਿਸੇ ਨੂੰ ਨਹੀਂ ਵੇਖਿਆ ਅਤੇ ਮੈਂ ਇਹ ਗੱਲ ਆਪਣੇ ਮਿੱਤਰਾਂ ਤੇ ਪਰਿਵਾਰ ਵਾਲਿਆਂ ਨੂੰ ਦੱਸਣੀ ਚਾਹੁੰਦਾ ਹਾਂ ਕਿ ਮੈਂ ਆਪਣੀਆਂ ਅੱਖਾਂ ਨਾਲ ਦਸ ਲੱਖ ਡਾਲਰ ਦਾ ਚੈੱਕ ਵੇਖਿਆ ਹੈ। ਇਹ ਸੁਣ ਕੇ ਤਾਂ ਉਹ ਖੁਸ਼ੀ-ਖੁਸ਼ੀ ਮੈਨੂੰ ਚੈੱਕ ਦਿਖਾਉਣ ਲਈ ਤਿਆਰ ਹੋ ਗਏ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਚੈੱਕ ਕਿਉਂ ਅਤੇ ਕਿਸ ਤਰ੍ਹਾਂ ਕੱਟਿਆ ਗਿਆ। ਮਿਸਟਰ ਕੈਲਫ ਨੇ ਬਹੁਤ ਹੁਸ਼ਿਆਰੀ ਦਾ ਸਬੂਤ ਦਿੰਦੇ ਹੋਏ ਸ਼ੁਰੂਆਤ ਵਿੱਚ ਬੁਆਏ ਸਕਾਊਟਸ ਜਾਂ ਯੂਰਪ ਦਾ ਜੰਬੂਰੀ ਜਾਂ ਆਪਣੀ ਇੱਛਾ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਸੀ। ਉਹ ਤਾਂ ਉਸ ਚੀਜ਼ ਵਿੱਚ ਰੁਚੀ ਲੈਂਦੇ ਰਹੇ ਸਨ ਜਿਸ ਵਿੱਚ ਸਾਹਮਣੇ ਵਾਲੇ ਦੀ ਰੁਚੀ ਸੀ। ਇਸ ਦਾ ਨਤੀਜਾ ਇਹ ਹੋਇਆ ਕਿ ਕੁਝ ਦੇਰ ਬਾਅਦ ਪ੍ਰੈਜ਼ੀਡੈਂਟ ਖੁਦ ਪੁੱਛਣ ਲੱਗਾ, ਅੱਛਾ, ਤੁਸੀਂ ਮੈਨੂੰ ਮਿਲਣਾ ਚਾਹੁੰਦੇ ਸੀ? ਮਿਸਟਰ ਕੈਲਫ ਨੇ ਅੱਗੇ ਦੱਸਿਆ, ਮੈਂ ਜਿਵੇਂ ਹੀ ਉਸ ਦੇ ਸਾਹਮਣੇ ਆਪਣੀ ਪੂਰੀ ਗੱਲ ਖੋਲ੍ਹੀ ਤਾਂ ਉਹਨਾਂ ਨੇ ਤੁਰੰਤ ਹੀ ਮੇਰੀ ਬੇਨਤੀ ਸਵੀਕਾਰ ਕਰ ਲਈ। ਮੈਂ ਜਿੰਨਾ ਮੰਗਿਆ ਸੀ, ਉਹਨਾਂ ਨੇ ਉਸ ਤੋਂ ਵੀ ਜ਼ਿਆਦਾ ਦਿੱਤਾ। ਮੈਂ ਤਾਂ ਕੇਵਲ ਇੱਕ ਬੱਚੇ ਦਾ ਯੂਰਪ ਦਾ ਖਰਚਾ ਮੰਗਿਆ ਸੀ, ਪਰ ਉਹਨਾਂ ਨੇ ਮੇਰੇ ਪੰਜ ਬੱਚਿਆਂ ਅਤੇ ਮੈਨੂੰ ਵੀ ਯੂਰਪ ਭੇਜਣ ਦਾ ਪ੍ਰਬੰਧ ਕਰ ਦਿੱਤਾ। ਉਹਨਾਂ ਨੇ ਨਾਲ ਹੀ ਸਾਨੂੰ ਇੱਕ ਹਜ਼ਾਰ ਡਾਲਰ ਦਾ ਕ੍ਰੈਡਿਟ ਲੈਟਰ ਵੀ ਦਿੱਤਾ ਅਤੇ ਸਾਨੂੰ ਸਾਰਿਆਂ ਨੂੰ ਯੂਰਪ ਵਿੱਚ ਰੁਕਣ ਦਾ ਸੱਤ ਦਿਨਾਂ ਦਾ ਖਰਚਾ ਵੀ ਦਿੱਤਾ। ਆਪਣੀ ਕੰਪਨੀ ਦੇ ਬ੍ਰਾਂਚ ਪ੍ਰੈਜ਼ੀਡੈਂਟ ਨੂੰ ਪੱਤਰ ਲਿਖ ਕੇ ਉਹਨਾਂ ਨੇ ਸਾਡੀ ਸੁੱਖ ਸੁਵਿਧਾ ਦਾ ਧਿਆਨ ਰੱਖਣ ਨੂੰ ਵੀ ਕਿਹਾ। ਉਹਨਾਂ ਨੇ ਮੈਨੂੰ ਪੈਰਿਸ ਦੀ ਸੈਰ ਕਰਵਾਈ। ਉਦੋਂ ਤੋਂ ਉਹਨਾਂ ਨੇ ਕਈ ਗਰੀਬ ਨੌਜਵਾਨਾਂ ਨੂੰ ਨੌਕਰੀ ਵੀ ਦਿੱਤੀ ਹੈ ਅਤੇ ਹੁਣ ਵੀ ਸਾਡੇ ਸਮੂਹ ਵਿੱਚ ਸਰਗਰਮ ਹਨ। ਪਰ ਮੈਨੂੰ ਪਤਾ ਹੈ ਕਿ ਜੇਕਰ ਮੈਂ ਉਹਨਾਂ ਦੀ ਰੁਚੀ ਦਾ ਧਿਆਨ ਨਾ ਰੱਖਿਆ ਹੁੰਦਾ ਤਾਂ ਆਪਣੀ ਗੱਲ ਮਨਵਾਉਣਾ ਮੇਰੇ ਲਈ ਬਹੁਤ ਮੁਸ਼ਕਲ ਹੁੰਦਾ। ਇਸ ਤਕਨੀਕ ਦੀ ਮਹੱਤਤਾ ਬਿਜ਼ਨਸ ਵਿੱਚ ਕਿੰਨੀ ਹੈ, ਇਸ ਦੇ ਲਈ ਡੁਬਰਨਾਏ ਐਂਡ ਸੰਸ ਦੇ ਹੈਨਰੀ ਜੀ ਡੁਬਰਨਾਏ ਦੀ ਕਹਾਣੀ ਸੁਣਦੇ ਹਾਂ, ਜਿਨ੍ਹਾਂ ਦੀ ਨਿਊਯਾਰਕ ਵਿੱਚ ਹੋਲਸੇਲ ਦੀ ਬੈਂਕਿੰਗ ਫਰਮ ਸੀ। ਮਿਸਟਰ ਡੁਬਰਨਾਏ ਨਿਊਯਾਰਕ ਦੇ ਇੱਕ ਹੋਟਲ ਨੂੰ ਆਪਣੇ ਬ੍ਰੈਡ ਸਪਲਾਈ ਕਰਨ ਦੀ ਚਾਰ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸਨ। ਉਹ ਹਰ ਹਫ਼ਤੇ ਮੈਨੇਜਰ ਨੂੰ ਮਿਲਣ ਵੀ ਜਾਂਦੇ ਸਨ। ਉਹ ਉਹਨਾਂ ਸਾਰੇ ਸਮਾਜਿਕ ਸਮਾਰੋਹਾਂ ਵਿੱਚ ਵੀ ਜਾਂਦੇ ਸਨ ਜਿਨ੍ਹਾਂ ਵਿੱਚ ਮੈਨੇਜਰ ਜਾਂਦਾ ਸੀ। ਮਿਸਟਰ ਡੁਬਰਨਾਏ ਨੇ ਤਾਂ ਹੋਟਲ ਵਿੱਚ ਕਮਰਾ ਵੀ ਕਿਰਾਏ ਤੇ ਲੈ ਲਿਆ ਸੀ ਤਾਂ ਕਿ ਉਹ ਮੈਨੇਜਰ ਦੇ ਸੰਪਰਕ ਵਿੱਚ ਰਹਿ ਸਕਣ, ਪਰ ਫਿਰ ਵੀ ਗੱਲ ਬਣਦੀ ਨਜ਼ਰ ਨਹੀਂ ਆ ਰਹੀ ਸੀ।
ਮਿਸਟਰ ਡੁਬਰਨਾਏ ਨੇ ਅੱਗੇ ਕਿਹਾ, ਫਿਰ ਮੈਂ ਆਪਣਾ ਤਰੀਕਾ ਬਦਲਣ ਦਾ ਫੈਸਲਾ ਕੀਤਾ। ਫਿਰ ਮੈਂ ਉਸ ਮੈਨੇਜਰ ਦੀ ਰੁਚੀ ਬਾਰੇ ਪਤਾ ਲਾਉਣ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਪਤਾ ਲਗਾਇਆ ਕਿ ਉਹ ਮੈਨੇਜਰ ਅਮਰੀਕਾ ਦੇ ਹੋਟਲ ਐਗਜ਼ੀਕਿਊਟਿਵ ਦੀ ਇੱਕ ਸੁਸਾਇਟੀ ਨਾਲ ਸੰਬੰਧ ਰੱਖਦਾ ਹੈ, ਜਿਸ ਦਾ ਨਾਂ ਹੋਟਲ ਗ੍ਰੀਡਸ ਆਫ ਅਮਰੀਕਾ ਹੈ। ਅਸੀਂ ਇਸ ਬਾਰੇ ਇੰਨੇ ਉਤਸ਼ਾਹਿਤ ਸੀ ਕਿ ਉਹ ਇਸ ਸੰਗਠਨ ਦਾ ਪ੍ਰੈਜ਼ੀਡੈਂਟ ਬਣ ਗਿਆ ਅਤੇ ਫਿਰ ਇੰਟਰਨੈਸ਼ਨਲ ਰਾਈਟਰਸ ਸੰਸਥਾ ਦਾ ਵੀ ਪ੍ਰੈਜ਼ੀਡੈਂਟ ਬਣ ਗਿਆ। ਇਸ ਦੇ ਸੰਮੇਲਨ ਜਿੱਥੇ ਕਿਤੇ ਵੀ ਹੁੰਦੇ ਸਨ, ਉਹ ਇਸ ਦੇ ਲਈ ਹਰੇਕ ਬੈਠਕ ਵਿੱਚ ਹਿੱਸਾ ਲੈਣ ਜਾਂਦਾ ਸੀ। ਉਸ ਦੀ ਇਸੇ ਰੁਚੀ ਨੂੰ ਜਾਣ ਕੇ ਮੈਂ ਅਗਲੀ ਮੁਲਾਕਾਤ ਵਿੱਚ ਉਸ ਨਾਲ ਜਾਂਦੇ ਹੀ ਸੰਸਥਾ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਇਹ ਸੁਣ ਕੇ ਤਾਂ ਉਹ ਬਹੁਤ ਚੰਗਾ ਮਹਿਸੂਸ ਕਰਨ ਲੱਗਿਆ। ਉਹ ਕਾਫੀ ਦੇਰ ਤੱਕ ਗ੍ਰੀਡਸ ਸੰਸਥਾ ਬਾਰੇ ਮੇਰੇ ਨਾਲ ਗੱਲਾਂ ਕਰਦਾ ਰਿਹਾ ਅਤੇ ਉਸ ਦੀ ਆਵਾਜ਼ ਵਿੱਚ ਗਜ਼ਬ ਦਾ ਜੋਸ਼ ਅਤੇ ਉਤਸ਼ਾਹ ਸੀ। ਮੈਨੂੰ ਤਾਂ ਲੱਗਦਾ ਸੀ ਕਿ ਉਹ ਸੰਸਥਾ ਉਸ ਲਈ ਸਮਾਂ ਗੁਜ਼ਾਰਨ ਦਾ ਸਾਧਨ ਨਹੀਂ ਸੀ, ਬਲਕਿ ਉਹ ਸੰਸਥਾ ਤਾਂ ਉਸ ਦੇ ਜੀਵਨ ਦਾ ਪ੍ਰਮੁੱਖ ਹਿੱਸਾ ਸੀ। ਉਸ ਦੇ ਦਫ਼ਤਰ ਤੋਂ ਬਾਹਰ ਨਿਕਲਣ 'ਤੇ ਉਸ ਨੇ ਮੈਨੂੰ ਇਸ ਸੰਸਥਾ ਦੀ ਮੈਂਬਰਸ਼ਿਪ ਵੇਚ ਦਿੱਤੀ ਸੀ। ਇਸ ਮੁਲਾਕਾਤ ਵਿੱਚ ਮੈਂ ਆਪਣੇ ਬ੍ਰੈਡ ਦਾ ਜ਼ਿਕਰ ਵੀ ਨਹੀਂ ਸੀ ਕੀਤਾ, ਪਰ ਕੁਝ ਦਿਨਾਂ ਬਾਅਦ ਉਸ ਹੋਟਲ ਦੇ ਸਟੀਵਰਡ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਮੈਂ ਆਪਣੇ ਬ੍ਰੈਡਸ ਦੇ ਸੈਂਪਲ ਅਤੇ ਕੀਮਤਾਂ ਲੈ ਕੇ ਪਹੁੰਚ ਜਾਵਾਂ। ਸਟੀਵਰਡ ਨੇ ਫੋਨ ਕਰਕੇ ਕਿਹਾ, ਮਾਲਕ ਬਹੁਤ ਪ੍ਰਭਾਵਿਤ ਹੈ। ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਤੁਸੀਂ ਉਹਨਾਂ 'ਤੇ ਕੀ ਜਾਦੂ ਕਰ ਦਿੱਤਾ। ਹੁਣ ਜ਼ਰਾ ਸੋਚੋ, ਜਿਸ ਆਦਮੀ ਤੋਂ ਬਿਜ਼ਨਸ ਹਾਸਲ ਕਰਨ ਲਈ ਮੈਂ ਚਾਰ ਸਾਲਾਂ ਤੋਂ ਭਟਕ ਰਿਹਾ ਸੀ, ਉਹੀ ਅੱਜ ਮੈਨੂੰ ਬੁਲਾ ਰਿਹਾ ਹੈ। ਪਰ ਮੈਂ ਅੱਜ ਵੀ ਉਸ ਦੇ ਪਿੱਛੇ ਹੀ ਚੱਕਰ ਕੱਢਦਾ ਹੁੰਦਾ, ਜੇਕਰ ਮੈਂ ਉਸ ਮੈਨੇਜਰ ਦੀ ਰੁਚੀ ਦਾ ਪਤਾ ਨਾ ਲਾਇਆ ਹੁੰਦਾ। ਮੈਰੀਲੈਂਡ ਵਿੱਚ ਹੈਜਰਸਟਾਊਨ ਦੇ ਐਡਵਰਡ ਈ ਹੈਰੀਮੈਨ ਨੇ ਸੈਨਾ ਦੀ ਨੌਕਰੀ ਪੂਰੀ ਕਰਨ ਤੋਂ ਬਾਅਦ ਮੈਰੀਲੈਂਡ ਦੀ ਸੁੰਦਰ ਕੰਬਰਲੈਂਡ ਵੈਲੀ ਵਿੱਚ ਰਹਿਣ ਦਾ ਫੈਸਲਾ ਕੀਤਾ, ਪਰ ਉਸ ਇਲਾਕੇ ਵਿੱਚ ਬਹੁਤ ਘੱਟ ਨੌਕਰੀਆਂ ਹੀ ਉਪਲਬਧ ਸਨ। ਬਹੁਤ ਖੋਜਬੀਨ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਸਨਕੀ ਬਿਜ਼ਨਸਮੈਨ ਆਰ ਜੇ ਫੰਕਰਹਾਊਜ਼ਰ ਉਸ ਇਲਾਕੇ ਦੀਆਂ ਕਈ ਕੰਪਨੀਆਂ ਦਾ ਮਾਲਕ ਸੀ ਅਤੇ ਕਈ ਕੰਪਨੀਆਂ ਉਸ ਦੇ ਨਿਯੰਤਰਣ ਵਿੱਚ ਸਨ। ਇਸ ਬਿਜ਼ਨਸਮੈਨ ਨੇ ਗਰੀਬ ਤੋਂ ਅਮੀਰ ਤੱਕ ਪਹੁੰਚਣ ਵਿੱਚ ਬਹੁਤ ਲੰਬਾ ਸਫ਼ਰ ਤੈਅ ਕੀਤਾ ਸੀ। ਨੌਕਰੀ ਲੱਭਣ ਵਾਲਿਆਂ ਲਈ ਉਹਨਾਂ ਤੱਕ ਪਹੁੰਚਣਾ ਸੌਖਾ ਨਹੀਂ ਸੀ। ਮਿਸਟਰ ਹੈਰੀਮੈਨ ਖੁਦ ਲਿਖਦੇ ਹਨ, ਬਹੁਤ ਸਾਰੇ ਵਿਅਕਤੀਆਂ ਦਾ ਇੰਟਰਵਿਊ ਲੈਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਸ ਦੀ ਸਭ ਤੋਂ ਜ਼ਿਆਦਾ ਦਿਲਚਸਪੀ ਧਨ ਅਤੇ ਸੱਤਾ ਹਾਸਲ ਕਰਨ ਵਿੱਚ ਸੀ। ਉਸ ਨੇ ਇੱਕ ਸਮਰਪਿਤ ਅਤੇ ਸਖਤ ਸਕੱਤਰ ਵੀ ਰੱਖੀ ਹੋਈ ਸੀ, ਜਿਸ ਦੀ ਵਜ੍ਹਾ ਨਾਲ ਉਸ ਨੂੰ ਮਿਲਣਾ ਬਹੁਤ ਮੁਸ਼ਕਲ ਸੀ।
ਫਿਰ ਮੈਂ ਉਸ ਸਕੱਤਰ ਦੀਆਂ ਰੁਚੀਆਂ ਅਤੇ ਉਦੇਸ਼ਾਂ ਦਾ ਪਤਾ ਲਾ ਲਿਆ ਅਤੇ ਫਿਰ ਤਾਂ ਮੈਂ ਬਿਨਾਂ ਅਪੁਆਇੰਟਮੈਂਟ ਲਏ ਸਕੱਤਰ ਨੂੰ ਮਿਲਣ ਪਹੁੰਚ ਗਿਆ। ਉਹ ਸਕੱਤਰ ਤਾਂ ਜਿਵੇਂ ਫੰਕਰਹਾਊਜ਼ਰ ਦਾ ਪਰਛਾਵਾਂ ਸੀ, ਪਰ ਜਦੋਂ ਮੈਂ ਉਸ ਨੂੰ ਦੱਸਿਆ ਕਿ ਮੇਰੇ ਕੋਲ ਮਿਸਟਰ ਫੰਕਰਹਾਊਜ਼ਰ ਲਈ ਇੱਕ ਬਹੁਤ ਵਧੀਆ ਪ੍ਰਸਤਾਵ ਹੈ ਜੋ ਆਰਥਿਕ ਅਤੇ ਰਾਜਨੀਤਿਕ ਸਫਲਤਾ ਵਿੱਚ ਬਦਲ ਸਕਦਾ ਹੈ, ਤਾਂ ਉਹ ਬਹੁਤ ਉਤਸ਼ਾਹਿਤ ਹੋ ਗਈ। ਮੈਂ ਉਸ ਨੂੰ ਇਹ ਵੀ ਜਤਾ ਦਿੱਤਾ ਸੀ ਕਿ ਉਸ ਦਾ ਵੀ ਫੰਕਰਹਾਊਜ਼ਰ ਦੀ ਸਫਲਤਾ ਵਿੱਚ ਬਹੁਤ ਵੱਡਾ ਯੋਗਦਾਨ ਹੈ। ਉਸ ਤੋਂ ਬਾਅਦ ਤਾਂ ਮਿਸਟਰ ਫੰਕਰਹਾਊਜ਼ਰ ਨਾਲ ਮੇਰੀ ਮੀਟਿੰਗ ਤੁਰੰਤ ਤੈਅ ਕਰਵਾ ਦਿੱਤੀ। ਉਸ ਦੇ ਸ਼ਾਨਦਾਰ ਦਫ਼ਤਰ ਵਿੱਚ ਵੜਨ ਤੋਂ ਪਹਿਲਾਂ ਹੀ ਮੈਂ ਸੋਚ ਲਿਆ ਸੀ ਕਿ ਮੈਂ ਸਿੱਧੇ-ਸਿੱਧੇ ਨੌਕਰੀ ਨਹੀਂ ਮੰਗਾਂਗਾ। ਉਹ ਇੱਕ ਸ਼ਾਨਦਾਰ ਕੁਰਸੀ ਤੇ ਬੈਠਾ ਹੋਇਆ ਸੀ ਅਤੇ ਮੇਰੇ ਤੇ ਵਰ ਪਿਆ, "ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਚਾਹੁੰਦੇ ਹੋ?" ਮੈਂ ਜਵਾਬ ਦਿੱਤਾ, "ਮਿਸਟਰ ਫੰਕਰਹਾਊਜ਼ਰ, ਮੈਨੂੰ ਵਿਸ਼ਵਾਸ ਹੈ ਕਿ ਮੈਂ ਤੁਹਾਡੇ ਲਈ ਪੈਸਾ ਕਮਾ ਸਕਦਾ ਹਾਂ।" ਇਹ ਸੁਣ ਕੇ ਤਾਂ ਉਹ ਅਚਾਨਕ ਉੱਠਿਆ ਅਤੇ ਮੈਨੂੰ ਵੀ ਇੱਕ ਸ਼ਾਨਦਾਰ ਕੁਰਸੀ ਤੇ ਬੈਠਣ ਲਈ ਕਹਿ ਦਿੱਤਾ। ਫਿਰ ਮੈਂ ਆਪਣੇ ਵਿਚਾਰਾਂ ਨੂੰ ਸਾਫ਼-ਸਾਫ਼ ਵਿਸਥਾਰ ਸਹਿਤ ਉਸ ਦੇ ਸਾਹਮਣੇ ਪੇਸ਼ ਕੀਤਾ ਅਤੇ ਇਹਨਾਂ ਵਿਚਾਰਾਂ ਨੂੰ ਕਿਰਿਆਸ਼ੀਲ ਕਰਨ ਲਈ ਮੈਂ ਆਪਣੀਆਂ ਸਾਰੀਆਂ ਯੋਗਤਾਵਾਂ ਦਾ ਵੀ ਵਰਣਨ ਕੀਤਾ ਅਤੇ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨਾਲ ਉਸ ਦੀ ਨਿੱਜੀ ਸਫਲਤਾ ਅਤੇ ਬਿਜ਼ਨਸ ਦੀ ਸਫਲਤਾ ਵਿੱਚ ਵਾਧਾ ਹੋ ਸਕਦਾ ਹੈ। ਫਿਰ ਉਹਨਾਂ ਨੇ ਤੁਰੰਤ ਹੀ ਮੈਨੂੰ ਨੌਕਰੀ ਦੇ ਦਿੱਤੀ ਅਤੇ ਹੁਣ ਤਾਂ ਵੀਹ ਸਾਲਾਂ ਤੋਂ ਵੀ ਜ਼ਿਆਦਾ ਹੋ ਚੁੱਕੇ ਹਨ ਮੈਨੂੰ ਉਹਨਾਂ ਦੇ ਬਿਜ਼ਨਸ ਦਾ ਹਿੱਸਾ ਬਣੇ ਹੋਏ। ਇਸ ਨਾਲ ਸਾਨੂੰ ਦੋਵਾਂ ਨੂੰ ਹੀ ਬਹੁਤ ਲਾਭ ਪਹੁੰਚਿਆ ਹੈ। ਇਸ ਤਰ੍ਹਾਂ ਇਹ ਤਾਂ ਨਿਸ਼ਚਿਤ ਹੈ ਕਿ ਸਾਹਮਣੇ ਵਾਲੇ ਵਿਅਕਤੀ ਦੀਆਂ ਰੁਚੀਆਂ ਦੇ ਅਨੁਸਾਰ ਗੱਲ ਕਰਨ ਨਾਲ ਦੋਵੇਂ ਪੱਖਾਂ ਨੂੰ ਹੀ ਫਾਇਦਾ ਹੁੰਦਾ ਹੈ। ਕਰਮਚਾਰੀ ਭੇਜਣ ਦੇ ਖੇਤਰ ਦੇ ਮਾਹਰ ਹਾਰਵਰਡ ਜ਼ੇਡ ਹਰਜਿਗ ਨੇ ਤਾਂ ਸਦਾ ਹੀ ਇਸ ਸਿਧਾਂਤ ਦਾ ਪਾਲਣ ਕੀਤਾ ਹੈ। ਜਦੋਂ ਉਹਨਾਂ ਤੋਂ ਕਿਸੇ ਨੇ ਇਹ ਪੁੱਛਿਆ ਕਿ ਉਹਨਾਂ ਨੂੰ ਇਸ ਤੋਂ ਕੀ ਲਾਭ ਹੋਇਆ ਹੈ, ਤਾਂ ਮਿਸਟਰ ਹਰਜਿਗ ਨੇ ਤੁਰੰਤ ਜਵਾਬ ਦਿੱਤਾ ਕਿ ਉਸ ਨੂੰ ਇਸ ਨਾਲ ਹਰ ਵਿਅਕਤੀ ਤੋਂ ਵੱਧ ਤੋਂ ਵੱਧ ਲਾਭ ਹੁੰਦਾ ਹੈ ਅਤੇ ਨਾਲ ਹੀ ਉਸ ਦੇ ਮਿੱਤਰਾਂ ਦਾ ਵੀ ਦਾਇਰਾ ਵੱਧ ਜਾਂਦਾ ਹੈ। ਸਿਧਾਂਤ ਪੰਜ, ਸਾਹਮਣੇ ਵਾਲੇ ਵਿਅਕਤੀ ਦੀ ਰੁਚੀ ਬਾਰੇ ਚਰਚਾ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਣਾ ਦਾ ਸਰੋਤ ਹੈ, ਜੋ ਕਿ ਮੈਨੂੰ ਹੋਰ ਵੀ ਵਧੇਰੇ ਮਿਹਨਤ ਅਤੇ ਚੰਗਾ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੈ। ਧੰਨਵਾਦ।